ਤਾਂ ਅੱਜ ਤੁਹਾਨੂੰ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜਦੋਂ ਸਾਹਿਬੇ ਕਮਾਲ ਅੱਜ ਉਹਨਾਂ ਦਾ ਜਦੋਂ ਪ੍ਰਕਾਸ਼ ਦਿਹਾੜਾ ਹੈ। ਫਿਰ ਆਪਾਂ ਵਾਰ-ਵਾਰ ਗੱਲ ਕਰਦੇ ਹਾਂ ਕਿ ਕਿੱਡਾ ਇੱਕ ਵਿਲੱਖਣ ਚੀਜ਼ ਹੈ ਕਿ ਜਦੋਂ ਸਾਲ ਦੀ ਸ਼ੁਰੂਆਤ ਹੁੰਦੀ ਆ ਤਾਂ ਸਾਹਿਬੇ ਕਮਾਲ ਦੇ ਜਨਮ ਦਿ- ਦਿਹਾੜੇ ਦੇ ਨਾਲ ਹੁੰਦੀ ਹੈ, ਪ੍ਰਕਾਸ਼ ਉਤਸਵ ਦੇ ਨਾਲ ਹੁੰਦੀ ਆ, ਤੇ ਜਦੋਂ ਸਾਲ ਦੀ ਸਮਾਪਤੀ ਹੁੰਦੀ ਆ ਤਾਂ ਉਦੋਂ ਪੂਰਾ ਪਰਿਵਾਰ ਜਿਹੜਾ ਇਹ ਅ, ਜਿੱਦਾਂ ਕਹਿੰਦੇ ਆ ਕਿ ਪੂਰਾ ਪਰਿਵਾਰ ਖੇਰੂ ਖੇਰੂ ਹੋ ਜਾਂਦਾ ਹੈ, ਸ਼ਹਾਦਤ ਦਾ ਜਾਮ ਪੀ ਜਾਂਦਾ ਹੈ। ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਛੋਟੇ ਛੋਟੇ ਬੱਚੇ ਪਹੁੰਚੇ ਹੋਏ ਨੇ। ਇਹ ਕਿੱਥੋਂ ਆਏ ਆਪਾਂ?
ਮੋਗੇ ਜ਼ਿਲ੍ਹੇ ਤੋਂ।
ਇਹ ਮੋਗੇ ਤੋਂ ਆਏ ਹੋਏ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਸਪੈਸ਼ਲ ਮੱਥਾ ਟੇਕਣੇ ਆਏ?
ਹਾਂਜੀ।
ਕਿਹਦੇ ਨਾਲ ਆਏ?
ਪਾਪਾ ਤੇ ਮੰਮਾ ਨਾਲ ਤੇ ਭੈਣ ਸਿਸਟਰ ਨਾਲ।
ਹਾਂ, ਤੇ ਅੱਜ ਤੁਸੀਂ ਜਦੋਂ ਇੱਥੇ ਅਨੰਦਪੁਰ ਸਾਹਿਬ ਧਰਤੀ ਤੇ ਪਹੁੰਚੇ, ਪਹਿਲਾਂ ਕਿਹੋ ਜਿਹਾ ਮਹਿਸੂਸ ਕੀਤਾ?
ਬਹੁਤ ਹੀ ਜ਼ਿਆਦਾ ਵਧੀਆ।
ਹੂੰ ਕੀ ਕਹਿਣਾ ਚਾਹੁੰਦੇ?
ਅਸੀਂ ਕਹਿਣਾ ਚਾਹੁੰਦੇ ਕਿ ਸਾਰਿਆਂ ਨੂੰ ਅੰਮ੍ਰਿਤ ਛਕਣਾ ਚਾਹੀਦਾ ਵਾ, ਛੋਟੇ ਬੱਚਿਆਂ ਨੂੰ ਵੀ ਛਕਣਾ ਚਾਹੀਦਾ ਵਾ।
ਹੂੰ ਠੀਕ ਹੈ ਜੀ, ਕੁਛ ਸੁਣਾਉਣਾ ਚਾਹੋਗੇ?
ਅਸੀਂ ਹਾਂਜੀ।
ਸੁਣਾਓ,
ਉਹ ਬੋਲੀਏ।
ਜਿੱਦਾਂ ਦਿਲ ਕਰਦਾ ਸੁਣਾ ਦਿਓ। ਧਾਰਮਿਕ ਸੁਣਾਉਣਾ, ਧਾਰਮਿਕ ਸੁਣਾਉਣਾ।
ਜੋਰ ਅ, ਜੋਰਾਵਰ ਫਤਿਹ ਸਿੰਘ। ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਨਿੱਕੇ ਨਿੱਕੀਆਂ ਕਲਗੀਆਂ ਲਾ ਕੇ ਤੁਰੇ, ਲਾ ਕੇ ਤੁਰੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਸਾਨੂੰ ਬਹੁਤੀ ਨਹੀਂ ਓ ਸ਼ਗਨਾਂ ਦੀ ਲੋੜ ਸੂਬਿਆ, ਤੂੰ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ, ਤੂੰ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਮਰ ਕਿੰਨੀ ਹੈ?
ਉਮਰ ਚੌਦਾਂ ਈਅਰ।
ਹਾਂ, ਚੌਦਾਂ ਸਾਲ ਦੀ ਉਮਰ ਹੈ ਤੇ ਕਿੰਨਾ ਸੋਹਣਾ ਇੱਕ ਸ਼ਬਦ ਸੁਣਾਇਆ ਉਹਨਾਂ ਨੇ। ਗੱਲਬਾਤ ਕਰਦੇ ਆ ਕਹਿੰਦੇ ਮਾਤਾ ਜੀ ਦੇ ਨਾਲ। ਬੱਚੇ ਤੁਹਾਡੇ?
ਹਾਂਜੀ, ਦੋ ਬੇਟੀਆਂ ਸਰ ਮੇਰੀਆਂ।
ਤੇ ਕਿੰਨੇ ਬੱਚੇ ਤੁਹਾਡੇ? ਹਾਂ, ਤੇ ਦੋਨੋਂ ਦੇਖੋ ਕਿੰਨੇ ਵਧੀਆ ਤੁਸੀਂ ਸੰਸਕਾਰ ਸਿਖਾਏ ਆ। ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਹਾਂਜੀ ਸਰ, ਇਹੀ ਕਹਿੰਦੇ ਸਾਰਿਆਂ ਬੱਚਿਆਂ ਨੂੰ ਪੇਰੈਂਟਸ ਇਹੋ ਸਿੱਖਿਆ ਦੇਣ, ਗੁਰੂ ਦੇ ਨਾਲ ਲੜ ਲੱਗਣ ਤੇ ਆਪਦੇ ਬੱਚਿਆਂ ਨੂੰ ਗੁਰੂ ਦੇ ਨਾਲ ਲੜ ਲਾਉਣ। ਅੱਜ ਪ੍ਰਕਾਸ਼ ਦਿਹਾੜਾ ਗੁਰੂ ਗੋਬਿੰਦ ਸਿੰਘ ਜੀ ਦਾ, ਬਸ ਇਹਨਾਂ ਨੇ ਆਪਣੇ ਖਾਤਰ ਬਲੀਦਾਨ ਕੀਤੇ ਸਭ ਨੂੰ, ਇਹਨਾਂ ਨੇ ਆਪਦਾ ਪਰਿਵਾਰ ਵਾਰਿਆ, ਸਾਰਾ ਆਪਣੇ ਖਾਤਰ ਹੀ ਵਾਰਿਆ। ਬਸ ਇਹੋ ਸਿੱਖਿਆ ਦੇਣੀ ਚਾਹੁੰਦੀ, ਬੱਚਿਆਂ ਨੂੰ ਨਾਲ ਜੋੜੋ ਜਿੰਨਾ ਵੀ ਹੁੰਦਾ ਵਾ, ਵੱਧ ਤੋਂ ਵੱਧ ਸੇਵਾ ਕਰੋ।
ਤਾਂ ਪਰਿਵਾਰ ਦੇਖੋ ਕਿੰਨਾ ਸੋਹਣਾ ਹੈ ਤੇ ਨਹੀਂ ਕਿੰਨੀ ਸੋਹਣੀ ਸੋਚ, ਕਿੰਨੀ ਸੋਹਣੀ ਹੈ। ਤੇ ਜਿੱਦਾਂ ਦੋ ਬੇਟੀਆਂ ਦੇ ਦੋ ਬੱਚੀਆਂ ਨੇ ਤੇ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਹੈ, ਇੱਕ ਸਾਰਿਆਂ ਨੂੰ ਇਹ ਸੁਨੇਹਾ ਦਿੱਤਾ ਕਿ ਜੋ ਸਾਹਿਬੇ ਕਮਾਲ ਦਸਮ ਪਿਤਾ ਜਿਨ੍ਹਾਂ ਨੇ ਖਾਲਸਾ ਪੰਥ ਦੀ ਨੀਂਹ ਰੱਖੀ, ਉਹਨਾਂ ਦੇ ਜੇਕਰ ਗੱਲ ਕੀਤੀ ਜਾਵੇ ਜਦੋਂ ਸ਼ਹਾਦਤਾਂ ਦਾ ਉਹ ਵੀ ਜ਼ਿਕਰ ਕੀਤਾ ਉਹਨਾਂ ਨੇ ਵੀ ਸਾਰਿਆਂ ਨੂੰ, ਸਾਡੇ ਜਿੰਨੇ ਸਾਡੇ ਲੋਕ ਨੇ ਜਾਂ ਜਿੰਨੇ ਜ਼ਿਆਦਾ ਕਰਕੇ ਪੰਜਾਬੀ ਭਰਾ ਏ, ਆਪਣੇ ਗੁਰੂ ਦੇ ਲੜ ਲੱਗਣਾ ਚਾਹੀਦਾ, ਗੁਰੂ ਦੀਆਂ ਸਿੱਖਿਆਵਾਂ ਦੇ ਉੱਤੇ ਚੱਲਣਾ ਚਾਹੀਦਾ ਤੇ ਵੱਧ ਤੋਂ ਵੱਧ ਗੁਰੂ ਵਾਲੇ ਬਣਨਾ ਚਾਹੀਦਾ। ਜਿਹੜੀ ਸਿੱਖਿਆ ਉਹਨਾਂ ਨੇ ਦਿੱਤੀ, ਉਹਨਾਂ ਦੇ ਉੱਤੇ ਚੱਲਣਾ ਚਾਹੀਦਾ। ਤੇ ਜਿਸ ਤਰ੍ਹਾਂ ਇਸ ਮਾਂ ਦੀ ਸੋਚ ਹੈ, ਹਰ ਇੱਕ ਮਾਂ ਦੀ ਸੋਚ ਅਜਿਹੀ ਹੋਣੀ ਚਾਹੀਦੀ ਆ, ਕਿਉਂਕਿ ਆਪਾਂ ਅੱਜ ਕਨਵੈਂਟ ਸਕੂਲ ਦੇ ਚੱਕਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲੋਂ ਤੋੜਦੇ ਜਾ ਰਹੇ ਹਾਂ ਤੇ ਇਤਿਹਾਸ ਦੇ ਨਾਲੋਂ ਕਿਸ ਤਰ੍ਹਾਂ ਜੋੜਨਾ ਹੈ, ਇਸ ਮਾਂ ਤੋਂ ਜ਼ਰੂਰ ਸਿੱਖੋ ਵੀ ਇਸ ਤਰ੍ਹਾਂ ਬੱਚੇ ਨੂੰ ਇਤਿਹਾਸ ਦੇ ਨਾਲ ਜੋੜ ਕੇ ਰੱਖੀਦਾ ਏ। ਜਿਨ੍ਹਾਂ ਦੀਆਂ ਛੋਟੇ ਛੋਟੀਆਂ ਬੱਚੀਆਂ ਨੇ ਤੇ ਉਹਨਾਂ ਦੇ ਵੱਲੋਂ ਅੱਜ ਸ਼ਬਦ ਵੀ ਸੁਣਾਇਆ ਗਿਆ। ਤੇ ਮੈਂ ਅਰਦਾਸ ਕਰਦਾ ਕਿ ਬੱਚੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਮੈਂ ਸਾਰੀਆਂ ਮਾਵਾਂ ਨੂੰ ਬੇਨਤੀ ਜ਼ਰੂਰ ਕਰਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਤਿਹਾਸ ਦੇ ਨਾਲ ਜ਼ਰੂਰ ਜੋੜੋ, ਗੁਰੂ ਦੇ ਨਾਲ ਜ਼ਰੂਰ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।